ਸਤਿ ਸ੍ਰੀ ਅਕਾਲ ਕਾਰਵਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ?
ਠੀਕ ਹੋ?
ਆਜੋ, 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 ਬੈਠੋ, ਬੈਠੋ, ਬੈਠੋ। ਹੋਰ ਕਿੱਦਾਂ?
ਠੀਕ ਹੈ ਜੀ।
ਕਿੱਥੇ ਰਿਹਾ ਕੱਲ੍ਹ, ਨਜ਼ਰ ਨਹੀਂ ਆਇਆ, ਬੜੀ ਜਲਦੀ ਚਲਾ ਗਿਆ।
ਕੱਲ੍ਹ ਯਾਰ ਸਾਡੇ ਨਾ ਉੱਥੇ ਹੋਲੀ ਪਰਬ ਚੱਲਦਾ ਪਿਆ ਸੀ ਤਿਉਹਾਰ, ਉੱਥੇ ਗਏ ਸੀ ਤੇ ਕੁਛ ਚੀਜ਼ਾਂ ਸਾਨੂੰ ਪ੍ਰਾਪਤ ਹੋਈਆਂ ਤੇ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ।
ਅੱਛਾ, ਕੱਲ੍ਹ ਉੱਥੇ ਸਮਾਗਮ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਅੱਛਾ, ਅੱਛਾ।
ਹੁਣ ਸ਼ੁਰੂਆਤ ਇੱਦਾਂ ਹੈ ਕਿ ਇੱਕ ਪਰਿਵਾਰ ਸੀ, ਦੋ ਤਿੰਨ ਬੱਚੇ ਉਹਦੇ ਤੇ ਇੱਕ ਵਾਈਫ ਉਹਦੀ ਬੜੀ ਧਾਰਮਿਕ ਖਿਆਲਾਂ ਦੀ ਸੀ। ਅੱਛਾ। ਪਰਮਾਤਮਾ ਨੂੰ ਮੰਨਣ ਵਾਲੀ, ਆਪਣੇ ਡੇਰੇ ਤੇ ਜਾਣਾ, ਨਿਤਨੇਮ ਕਰਨਾ। ਪਰ ਉਹਦਾ ਜਿਹੜਾ ਘਰ ਵਾਲਾ ਸੀ ਨਾ ਜੀ, ਉਹ ਥੋੜ੍ਹਾ ਜਿਹਾ ਗਲਤ ਸੀ। ਅੱਛਾ। ਉਹਨੇ ਸ਼ਾਮ ਨੂੰ ਸ਼ਰਾਬ ਵਗੈਰਾ ਜ਼ਰੂਰ ਪੀਣੀ। ਤੇ ਉਹ ਵਿਚਾਰੀ ਕਲਪਦੀ ਸੀ, ਇੰਨੀ ਮਿਹਨਤ ਨਾਲ ਪੈਸੇ ਕਮਾਉਂਦੇ ਆ ਤੇ ਬੱਚਿਆਂ ਦਾ ਕੁਛ ਬਣਦਾ ਨਹੀਂ ਪਿਆ ਤੇ ਆਪਣਾ ਹੀ ਉਜਾੜੀ ਜਾਂਦੇ ਆ। ਉਹਨੇ ਕਿਸੇ ਮੌਕਾ ਪਾ ਕੇ ਟਾਈਮ ਕੱਢਿਆ ਤੇ ਮਹਾਰਾਜ ਨੂੰ ਮਿਲੀ, ਕਹਿੰਦੀ, "ਮਹਾਰਾਜ ਜੀ, ਮੈਂ ਤੁਹਾਡੇ ਚਰਨਾਂ 'ਚ ਆਉਂਦੀ ਹਾਂ ਤੇ ਇੱਦਾਂ ਇੱਦਾਂ ਗੱਲ ਹੈ ਕਿ ਕਿਸੇ ਤਰੀਕੇ ਨਾਲ ਇਹਨਾਂ ਦੀ ਸ਼ਰਾਬ ਜਿਹੜੀ ਛੁਡਾਈ ਜਾਵੇ।" ਮਹਾਰਾਜ ਕਹਿੰਦੇ, "ਜਦੋਂ ਇਹਦਾ ਟਾਈਮ ਆਏਗਾ, ਤੈਨੂੰ ਅਸੀਂ ਦੱਸਾਂਗੇ।"
ਮਹਾਰਾਜ ਜਾਣੀ ਜਾਣ ਹੁੰਦੇ ਮਾਲਕ,
ਮਹਾਰਾਜ, ਹਨਾ? ਉਹਨਾਂ ਨੇ ਫਿਰ ਇੱਦਾਂ ਹੀ ਚੱਲਦਾ ਰਿਹਾ, ਸਮਾਂ ਲੰਘ ਗਿਆ, 2, 4, 5 ਸਾਲ ਲੰਘ ਗਏ। ਜਦੋਂ 5 ਸਾਲ ਲੰਘ ਗਏ ਤੇ ਫਿਰ ਉਹ ਹੌਲੀ ਹੌਲੀ ਬੱਚੇ ਵੀ ਜਾਣੇ ਸ਼ੁਰੂ ਹੋ ਗਏ, ਘਰ ਵਾਲਾ ਵੀ ਜਾਣਾ ਸ਼ੁਰੂ ਹੋ ਗਿਆ ਡੇਰੇ ਤੇ। ਉੱਥੇ ਨਿਤਨੇਮ ਕਰਨਾ ਤੇ ਉਹਦੇ ਦਿਲ 'ਚ ਆ ਗਈ ਇੱਕ ਦਿਨ ਗੱਲ ਕਿ ਮਹਾਰਾਜ ਨਾਲ ਮਿਲੀਏ। ਮਹਾਰਾਜ ਜਦੋਂ ਮਿਲੇ ਤੇ ਉਹਨਾਂ ਨੇ ਸ਼ਰਤ ਰੱਖੀ ਕਿ ਮਹਾਰਾਜ ਜੀ, ਮੈਂ ਤੁਹਾਡਾ ਨਾਮ ਦਾਮ ਲੈਣਾ ਚਾਹੁੰਦਾ। ਹਾਂ। ਤੇ ਮੇਰੀ ਇੱਕ ਸ਼ਰਤ ਹੈ। ਉਹ ਕਹਿੰਦੇ, "ਕੀ? ਦੱਸ ਭਗਤਾ, ਨਾਮ ਦਾਮ ਲੈਣਾ ਹੈ।" ਕਹਿੰਦਾ ਕਿ ਸ਼ਰਤ ਕਾਹਦੀ? ਕਹਿੰਦਾ, "ਮੇਰੀ ਇੱਕ ਸ਼ਰਤ ਹੈ, ਮੈਂ ਸ਼ਰਾਬ ਨਹੀਂ ਛੱਡ ਸਕਦਾ।" ਅੱਛਾ। ਮਹਾਰਾਜ ਕਹਿੰਦੇ, ਗੱਲ ਹੈ ਕਿ ਇੱਦਾਂ, ਮੈਨੂੰ ਵੀ ਮਨਜ਼ੂਰ ਹੈ। ਵਾਹ। ਪਰ ਮੇਰੀ ਵੀ ਇੱਕ ਸ਼ਰਤ ਹੈ।
ਓਹੋ, ਅੱਛਾ ਜੀ।
ਸ਼ਰਤ ਆਹ ਹੈਗੀ ਹੈ ਕਿ ਸ਼ਰਾਬ ਤੂੰ ਕੱਲਿਆਂ ਪੀਣੀ ਹੈ, ਕਿਸੇ ਦੇ ਸਾਹਮਣੇ ਨਹੀਂ ਪੀਣੀ, ਤੇਰਾ ਮੇਰਾ ਬਚਨ ਹੋਵੇ। ਆਹਾ। ਉਹ ਕਹਿੰਦਾ, "ਜੀ ਠੀਕ ਹੈ ਮਹਾਰਾਜ ਜੀ, ਇਹ ਬਚਨ ਰਿਹਾ।" ਉਹਨੇ ਆਪਣੇ ਕਮਰੇ 'ਚ ਜਾਣਾ, ਵਿਹਲੇ ਹੋ ਕੇ ਆਪਣਾ ਸਮਾਨ ਸਮੂਨ ਤਿਆਰ ਕੀਤਾ, ਜਦੋਂ ਗਲਾਸ 'ਚ ਸ਼ਰਾਬ ਪਾਈ ਤੇ ਲੱਗਾ ਪੈਗ ਮੂੰਹ ਨੂੰ ਲਾਣ, ਆਹਾ, ਤੇ ਵਿੱਚ ਮਹਾਰਾਜ ਦੀ ਫੋਟੋ।
ਓਹੋ, ਮਹਾਰਾਜ ਪ੍ਰਗਟ ਹੋ ਗਏ ਆਪ।
ਪ੍ਰਗਟ। ਉਹਨੇ ਜ਼ਬਾਨ ਕੀਤੀ ਸੀ, ਹਾਂ, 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 ਕਿ ਮੈਂ ਕੋਈ ਹੋਰ ਹੋਊਗਾ ਤਾਂ ਮੈਂ ਨਹੀਂ ਪੀਆਂਗਾ। ਹਾਂ। ਉਸੇ ਵੇਲੇ ਮਨ ਨੂੰ ਐਸੀ ਗੱਲ ਛੂਹ ਗਈ ਕਿ ਉਹ ਉਸੇ ਵੇਲੇ ਗਲਾਸ ਭੰਨਤਾ ਉਹਨੇ।
ਹਾਂ, ਹਾਂ।
ਗਲਾਸ ਭੰਨਣ ਤੋਂ ਬਾਅਦ ਉਹਨੇ ਆਪਣੀ ਭੁੱਲ ਬਖਸ਼ਾਈ, ਹਾਂ, ਹਾਂ, ਕਿ ਮਹਾਰਾਜ ਤੁਸੀਂ ਜਾਣੀ ਜਾਣ ਹੋ, ਹਾਂ, ਮੈਂ ਹੁਣ ਅੱਜ ਤੋਂ ਬਾਅਦ ਸ਼ਰਾਬ ਜਿਹੜੀ ਨਹੀਂ ਪੀਆਂਗਾ, ਹਾਂ, ਚੰਗੀ ਸੰਗਤ 'ਚ ਚੱਲਾਂਗਾ, ਪਰਿਵਾਰ ਨੂੰ ਪਾਲਾਂਗਾ।
ਬਿਲਕੁਲ, ਬਿਲਕੁਲ।
ਇਹ ਇੱਦਾਂ ਦੀਆਂ ਗੱਲਾਂ ਜਿਹੜੀਆਂ ਨਾ ਦਿਲ ਨੂੰ ਬੜੀਆਂ ਛੂਹ ਜਾਂਦੀਆਂ।
ਇਹ ਦੇਖੋ।
ਤੇ ਉਹ ਅੱਜ ਵਿਚਾਰ ਤੁਹਾਡੇ ਨਾਲ ਮੈਂ ਸਾਂਝੇ ਤਾਂ ਕੀਤੇ, ਮੈਨੂੰ ਤਾਜ਼ੇ ਹੀ ਪਤਾ ਲੱਗੇ ਤੇ ਮੈਂ ਕਿਹਾ ਕਾਰਵਾਂ ਜੀ ਨੂੰ ਜ਼ਰੂਰ ਦੱਸੀਏ।
ਨਹੀਂ, ਨਹੀਂ, ਬਹੁਤ ਵਧੀਆ ਗੱਲ ਹੈ। ਦੇਖੋ ਪਵਨ ਜੀ, ਇੱਦਾਂ ਹੈ ਕਿ ਜਿਹੜੇ ਕਰਨੀ ਵਾਲੇ ਮਹਾਂਪੁਰਸ਼ ਹੁੰਦੇ ਨੇ ਨਾ, ਹੈ ਨਾ, ਉਹ ਜਦੋਂ ਮੌਕਾ ਦੇਖਦੇ ਨੇ, ਜਦੋਂ ਬੰਦੇ ਦਾ ਸਮਾਂ ਆਉਂਦਾ ਹੈ ਨਾ, ਉਹ ਸਭ ਜਾਣੀ ਜਾਣ ਹੁੰਦੇ, ਉਹਨਾਂ ਨੂੰ ਪਤਾ ਹੁੰਦਾ।
ਬਿਲਕੁਲ, ਬਿਲਕੁਲ। ਬਿਲਕੁਲ, ਫੈਕਟ ਹੈ ਜੀ, ਫੈਕਟ ਹੈ।
ਹੁਣ ਦੇਖੋ, ਜਦੋਂ ਬੰਦੇ ਦਾ ਸਮਾਂ ਆਇਆ, ਬਿਲਕੁਲ। ਠੀਕ ਹੈ ਨਾ?
ਹਾਂਜੀ।
ਬਾਕੀ ਸ਼ਰਾਬ ਕੋਈ ਚੰਗੀ ਚੀਜ਼ ਨਹੀਂ ਹੈਗੀ, ਹਾਂ, ਹੈ ਨਾ? ਲੋਕੀ ਮਤਲਬ ਕਿ ਬਹੁਤ ਕੁਛ ਉਜਾੜ ਦਿੰਦੇ ਨੇ ਸ਼ਰਾਬ ਦੇ ਵਿੱਚ, ਚੰਗੇ ਪਾਸੇ ਜਾਣਾ ਵੀ ਚਾਹੀਦਾ ਹੈ। ਹੋਰ ਸੁਣਾਓ ਫਿਰ।
ਠੀਕ ਹੈ ਜੀ।
ਹੋਲੀ ਕਿੱਦਾਂ ਮਨਾ ਰਹੇ ਫਿਰ ਹੁਣ?
ਹੋਲੀ ਦੇਖੋ ਜੀ, ਹੁਣ ਹੋਲੀ ਦੀ ਗੱਲ ਵੀ ਸੁਣ ਲਓ।
ਹਾਂਜੀ, ਹਾਂਜੀ।
ਹੋਲੀ ਦੇ ਤਿਉਹਾਰ ਦਾ ਥੋੜ੍ਹਾ ਜਿਹਾ ਮਨ ਨੂੰ ਹੁੰਦਾ ਆ, ਇੱਕ ਤੇ ਮਹਿੰਗਾਈ ਬੜੀ ਹੈ।
ਹਾਂ, ਉਹ ਤਾਂ ਹੈ ਜੀ।
ਨੰਬਰ 1, ਨੰਬਰ 2, ਜਦੋਂ ਸਾਡੇ ਟਾਈਮ ਤੇ ਹੋਲੀ ਖੇਡਦੇ ਸੀ ਅਸੀਂ, ਹਾਂ, ਹਾਂ। ਅਸੀਂ ਸਾਰਾ ਮੁਹੱਲਾ ਇਕੱਠੇ ਹੋ ਕੇ ਟਰਾਲੀ 'ਚ ਬਹਿ ਕੇ, ਜ਼ਿਮੀਂਦਾਰ ਨੇ ਟਰਾਲੀ ਲੈਣੀ, ਸਾਰੇ ਜਣੇ ਬਹਿ ਕੇ ਜਾਣਾ, ਸਾਰੇ ਮੁਹੱਲੇ 'ਚ ਘੁੰਮਣਾ ਘੁਮਾਣਾ, ਫੇਰ ਆ ਕੇ ਹੋਲੀ ਖੇਡਣੀ। ਹਾਂ। ਘਰਦਿਆਂ ਨੇ ਉਹ ਬਣਾਉਂਦੇ ਸੀ, ਮੈਦੇ ਦੀਆਂ ਗੁੱਜੀਆਂ ਜਿਹੀਆਂ ਬਣਾਉਣੀਆਂ, ਹਾਂ, ਹਾਂ, ਏਦਾਂ ਚੀਜ਼ਾਂ ਖਾਣੀਆਂ ਪੀਣੀਆਂ।
ਪੁਰਾਣੀਆਂ ਮਾਵਾਂ ਨੂੰ ਬੜਾ ਚਾਅ ਹੁੰਦਾ ਸੀ ਕਿ ਮੇਰੇ ਬੱਚੇ ਇਕੱਠੇ ਹੋ ਕੇ ਆ ਰਹੇ ਨੇ, ਹੈ ਨਾ?
ਤੇ ਸਾਰਿਆਂ ਵਾਸਤੇ, ਇਹ ਨਹੀਂ ਕਿ ਆਪਣੇ ਬੱਚੇ ਲਈ, ਸਾਰਿਆਂ ਲਈ ਬਣਾਉਣੀਆਂ, ਸਾਰਿਆਂ ਨੇ ਰਲ ਮਿਲ ਕੇ ਖਾਣੀਆਂ, ਬੜਾ ਆਨੰਦ ਆਉਣਾ। ਤੇ ਠੰਡਾ ਵਗੈਰਾ ਪਿਆਣਾ। ਹੁਣ ਤੇ ਲੋਕੀ ਪੁੱਠੇ ਪਾਸੇ ਚੱਲ ਪਏ ਆ। ਉਹ ਇਹਨਾਂ ਚੀਜ਼ਾਂ ਦੇ ਬਜਾਏ ਉਹ ਸ਼ਰਾਬ ਸ਼ਰੂਬ ਵੱਲ ਜਾਂਦੇ ਆ, ਨਸ਼ੇ ਵੱਲ ਜਾਂਦੇ ਆ। ਉਹ ਥੋੜ੍ਹਾ ਜਿਹਾ ਦਿਲ ਨੂੰ
ਹੁਣ ਜਿਹੜੇ ਪਵਨ ਜੀ ਉਹ ਰੰਗ ਵੀ ਆ ਗਏ ਨਾ, ਹੁਣ ਕੈਮੀਕਲ ਵਾਲੇ ਆ ਗਏ ਤੇ ਉਹ ਗਿੱਲੇ ਰੰਗ ਤੇ ਗਰੀਸਾਂ।
ਥੋੜ੍ਹਾ ਦਿਲ ਨੂੰ ਨਾ ਥੋੜ੍ਹਾ ਜਿਹਾ, ਮਹਿਸੂਸ ਹੁੰਦਾ ਕਿ ਯਾਰ ਇਹ ਗੱਲ ਗਲਤ ਮੈਂ ਤੇ ਇਹੀ ਮੈਸੇਜ ਦਾਂਗਾ ਕਿ ਤੁਸੀਂ ਤਰੀਕੇ ਨਾਲ ਹੋਲੀ ਮਨਾਓ, ਕਿਸੇ ਦੀ ਧੀ ਭੈਣ ਨੂੰ ਨਜਾਇਜ਼ ਰੰਗ ਨਾ ਸੁੱਟੋ।
ਹਾਂ, ਬੜਾ ਕੁਛ ਹੈ ਨਾ, ਸਹੀ ਗੱਲ ਹੈ। ਜਦੋਂ ਸਾਡਾ ਹਾਂ, ਹਾਂ।
ਬਿਲਕੁਲ। ਤੇ ਬੜੇ ਮਜ਼ੇ ਨਾਲ ਮਨਾਓ, ਪਰਮਾਤਮਾ ਦੇ ਗੁਣ ਗਾਓ, ਸਾਡੀ ਇਹੀ ਦੁਆ ਹੈ।
ਬਿਲਕੁਲ ਸਹੀ ਗੱਲ ਹੈ ਪਵਨ ਜੀ। ਦੇਖੋ, ਇਹ ਦੁਆਵਾਂ ਦਿੰਦੇ ਰਹਿਣਾ ਚਾਹੀਦਾ ਵਾ, ਕਿਉਂਕਿ ਜਿਹੜੇ ਸਾਡੇ ਬੱਚੇ ਨੇ ਉਹ ਸਾਡੇ ਵੱਲੋਂ ਸਿੱਖ ਕੇ ਕਰਨਗੇ ਨਾ।
ਬਿਲਕੁਲ ਜੀ, ਬਿਲਕੁਲ।
ਜੇ ਅਸੀਂ ਆਪਣੇ ਬੱਚਿਆਂ ਨੂੰ ਚੰਗਾ ਸੰਸਕਾਰ ਦਿਆਂਗੇ, ਚੰਗੇ ਕਰਕੇ ਦਿਖਾਵਾਂਗੇ ਤੇ ਬੱਚੇ ਉਹੀ ਸਿੱਖਣਗੇ, ਹੈ ਨਾ?
ਬਿਲਕੁਲ ਸਹੀ ਗੱਲ ਹੈ।
ਮੈਨੂੰ ਯਾਦ ਹੈਗਾ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤੇ ਮੁਹੱਲੇ ਦੀ ਹਰ ਜਿਹੜੀ ਜਨਾਨੀ ਹੁੰਦੀ ਸੀ ਨਾ, ਉਹ ਮਾਸੀ ਹੁੰਦੀ ਸੀ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਤੇ ਮੁਹੱਲੇ ਦਾ ਹਰ ਬੰਦਾ ਚਾਚਾ ਹੁੰਦਾ ਸੀ, ਜਿੱਥੇ ਬੈਠਣਾ, ਉੱਥੇ ਹੀ ਖੇਡਣਾ, ਉੱਥੇ ਹੀ ਖਾਣਾ, ਉੱਥੇ ਹੀ ਸੋ ਜਾਣਾ।
ਚਾਚਾ ਹੁੰਦਾ, ਹੈ ਨਾ? ਬਿਲਕੁਲ ਸਹੀ ਗੱਲ। ਬਿਲਕੁਲ, ਬਿਲਕੁਲ।
ਹਾਂਜੀ। ਤੇ ਜਦੋਂ ਆਪਾਂ ਹੋਲੀ ਵੀ ਖੇਡਦੇ ਹੁੰਦੇ ਸੀਗੇ, ਤੇ ਸਵੇਰੇ ਢੋਲ ਲੈ ਆਉਣਾ।
ਹਾਂ, ਢੋਲ ਨਾਲ ਹੁੰਦਾ ਸੀ।
ਢੋਲ ਨਾਲ।
ਭੁੱਲ ਗਿਆ ਕਹਿਣਾ, ਢੋਲ ਵੀ ਨਾਲ ਹੁੰਦਾ ਸੀ।
ਹਾਂ, ਘਰ ਘਰ ਜਾਣਾ। ਹਾਂਜੀ, ਮਾਸੀ ਨੂੰ ਰੰਗ ਲਾ ਤਾ, ਮਾਸੀ ਦੀ ਕੁੜੀ ਨੂੰ ਰੰਗ ਲਾ ਤਾ, ਨਨਾਣ ਭਰਜਾਈ ਜਿਹੜੀ ਆ ਗਈ, ਸਭ ਹੱਸਦੇ ਖੇਡਦੇ। ਕੋਈ ਮਨ 'ਚ ਚੋਰ ਨਹੀਂ, ਕੋਈ ਮਨ 'ਚ ਮੈਲ ਨਹੀਂ ਹੁੰਦਾ ਸੀਗਾ ਨਾ।
ਬਿਲਕੁਲ ਸਹੀ ਗੱਲ।
ਤੇ ਹੁਣ ਦਾ ਜ਼ਮਾਨਾ ਇਹ ਆ ਗਿਆ ਵਾ ਕਿ ਕੋਈ ਸਾਡੇ ਸਾਹਮਣੇ ਸਾਡੀ ਭੈਣ ਉੱਪਰ ਰੰਗ ਵੀ ਸੁੱਟ ਜਾਂਦਾ ਤੇ ਅਸੀਂ ਲੜਨ ਮਰਨ ਨੂੰ ਚਲੇ ਜਾਂਦੇ ਆਂ ਫਟਾਫਟ।
ਬਿਲਕੁਲ, ਬਿਲਕੁਲ।
ਔਰ ਨੀਤਾਂ ਵੀ ਵਧੀਆ ਨਹੀਂ ਹੈਗੀਆਂ ਪਵਨ ਜੀ ਹੁਣ। ਹੁਣ ਮੈਂ ਕਿਹਾ ਦੇਖੋ, ਮੈਂ ਕਿਹਾ ਜਿਵੇਂ ਹੁਣ ਆਪਾਂ ਵਰਿੰਦਾਵਨ ਜਾਂਦੇ ਆਂ, ਦੇਖੋ, ਹੈ ਨਾ, ਉੱਥੇ ਫੁੱਲਾਂ ਦੀ ਹੋਲੀ ਮਨਾਈ ਜਾਂਦੀ ਹੈ। ਹੈਂ, ਸ੍ਰੀ ਅਨੰਦਪੁਰ ਸਾਹਿਬ ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਖਸ਼ਿਆ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਨਾ।
ਮਨਾਇਆ ਜਾਂਦਾ ਜੀ, ਬਿਲਕੁਲ ਸਹੀ ਗੱਲ।
ਪਰ ਇਹ ਹੈ ਨਾ, ਪਰ ਜਿਹੜੀ ਹੁਣ ਸਾਡੀ ਨਵੀਂ ਮੰਡੀਰ ਹੈ, ਉੱਚੇ ਉੱਚੇ ਸਪੀਕਰ ਲਾ ਕੇ, ਗਾਣੇ ਲਾ ਕੇ, ਹੈ ਨਾ, ਹਾਂ, ਡਿਸਟਰਬ ਕਰਦੇ ਹੋ, ਹੈ ਨਾ ਤੁਸੀਂ।
ਦੂਜਿਆਂ ਨੂੰ ਡਿਸਟਰਬ ਚੰਗੀਆਂ ਗੱਲਾਂ ਨਹੀਂ।
ਤੁਸੀਂ ਚੰਗੇ ਪਾਸੇ ਜਾ ਰਹੇ ਹੋ, ਤੁਸੀਂ ਰੱਬ ਦਾ ਨਾਮ ਲੈ ਜਾ ਰਹੇ ਹੋ, ਤੇ ਫਿਰ ਰੱਬ ਦੇ ਗੁਣਗਾਨ ਗਾਉਂਦੇ ਜਾਓ।
ਬਿਲਕੁਲ, ਬਿਲਕੁਲ।
ਹੈ ਨਾ, ਜੇ ਰੱਬ ਦੇ ਰੰਗ ਵਿੱਚ ਰੰਗਣ ਜਾ ਰਹੇ ਹੋ, ਤੇ ਫਿਰ ਰੱਬ ਦੀ ਰਜ਼ਾ ਵਿੱਚ ਵੀ ਰਹੋ।
ਬਿਲਕੁਲ, ਬਿਲਕੁਲ, ਬਿਲਕੁਲ। ਇਹੀ ਮੈਸੇਜ ਦੇਣਾ ਚਾਹੀਦਾ।
ਸੋ ਸਾਡੀ ਇਹ ਬੇਨਤੀ ਹੈ ਜੀ, ਹੋਲੀ ਦਾ ਤਿਉਹਾਰ ਆ ਰਿਹਾ ਵਾ, ਸਾਰੇ ਰਾਜੀ ਖੁਸ਼ੀ ਸੁਖੀ ਸਾਂਦੀ ਹੋਲੀ ਮਨਾਓ। ਕਿਸੇ ਨਾਲ ਕੋਈ ਮਾੜਾ ਕਰਮ ਨਾ ਕਰੋ, ਕਿਸੇ ਉੱਪਰ ਮਾੜਾ ਵਰਤਾਵ ਨਾ ਕਰੋ, ਬੁਰੇ ਰੰਗ ਨਾ ਸੁੱਟੋ, ਚੰਗੀ ਨੀਅਤ ਨਾਲ ਹੋਲੀ ਖੇਡੋ, ਤਾਂ ਕਿ ਜਿਹੜਾ ਰੰਗਾਂ ਦਾ ਤਿਉਹਾਰ ਹੈ, ਉਹ ਖੁਸ਼ੀਆਂ ਲੈ ਕੇ ਆਵੇ, ਕਿਸੇ ਦੇ ਦੁੱਖ ਦਾ ਕਾਰਨ ਨਾ ਬਣੇ। ਹੱਸਦੇ ਵਸਦੇ ਰਹੋ, ਖੁਸ਼ ਰਹੋ।